ਨਾਮ ਪੂਨਮ ਸਵਾਮੀ ਹੈ। ਮੈਂ ਪਿੰਡ ਤੇਜਾਂ ਪਟਿਆਲਾ ਤੋਂ ਬਿਲੋਂਗ ਕਰਦੀ ਹਾਂ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਭਾਨਾ ਸਿੱਧੂ, ਪਾਲ ਕੌਰ, ਅਮਨ ਸਿੱਧੂ, lakhasidhana ਦੀ ਸ਼ਹਿ ਤੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਇਜ਼ ਨਜਾਇਜ਼ ਹਥਿਆਰ ਅਤੇ ਬੰਦੇ ਲੈ ਕੇ ਮਾਰਨ ਦੀ ਧਮਕੀ ਦੇ ਰਹੇ ਨੇ ਤੇ ਸਾਡਾ ਲੈਂਡ ਗ੍ਰੈਬ ਕਰ ਰਹੇ ਨੇ। ਇਹਦੇ 'ਚ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ। ਜੇ ਕੱਲ ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਹੈ ਤਾਂ ਉਹਦੇ ਰਿਸਪੌਂਸਿਬਲ ਆ ਚਾਰ ਬੰਦੇ ਹੋਣਗੇ।
ਜਨਵਰੀ 2015 ਵਿੱਚ ਭਾਨਾ ਸਿੱਧੂ ਦੀ ਭੈਣ ਪਾਲ ਕੌਰ, ਭਾਨਾ ਸਿੱਧੂ ਦਾ ਜੀਜਾ ਅਛਰ ਸਿੰਘ, ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਮੀਹਾਂ ਸਿੰਘ ਨੇ ਰਲ ਕੇ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਰ ਦਿੱਤਾ। ਨਾ ਹੀ ਭਾਨਾ ਸਿੱਧੂ ਕੋਲ ਕੋਈ ਵੀ ਕਿਸੇ ਕੋਰਟ ਦਾ ਲੀਗਲ ਡਾਕੂਮੈਂਟ ਹੈ ਜਾਂ ਕੋਈ ਆਰਡਰ ਹੈ ਤੇ ਨਾ ਹੀ ਉਹਦਾ ਪਿੰਡ ਤੇਜਾਂ ਦੀ ਕਿਸੇ ਜ਼ਮੀਨ ਨਾਲ ਜਾਂ ਪਿੰਡ ਤੇਜਾਂ ਨਾਲ ਕੋਈ ਵਾਹ ਵਾਸਤਾ ਹੈ। ਹਰ ਪਾਸਿਓਂ ਕਾਨੂੰਨੀ ਲੜਾਈ ਹਾਰਨ ਤੋਂ ਬਾਅਦ ਹੁਣ ਉਹ ਬਦਮਾਸ਼ੀ ਤੇ ਉਤਰਿਆ ਆ। ਪਿਛਲੇ ਹਫ਼ਤੇ ਤੋਂ ਉਹ 30-35 ਬੰਦੇ ਜਾਇਜ਼ ਨਜਾਇਜ਼ ਹਥਿਆਰਾਂ ਸਮੇਤ ਲੈ ਕੇ ਪਿੰਡ ਤੇਜਾਂ ਬੈਠਾ ਹੈ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। 3 ਨਵੰਬਰ ਨੂੰ ਮੇਰੇ ਘਰ ਦੇ ਜਦੋਂ ਐਸਐਚਓ ਸਦਰ ਪਟਿਆਲਾ ਹਰਸ਼ਵੀਰ ਸਿੰਘ ਸੰਧੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਖੇਤੀ ਤਾਂ ਹੁਣ ਉੱਥੇ ਭਾਨਾ ਹੀ ਕਰੂ। ਕੱਲ ਭਾਨਾ ਸਿੱਧੂ ਨੇ ਸਾਡੀ ਬੀਜੀ ਹੋਈ ਕਣਕ ਦੇ ਵਿੱਚ ਮੋਟਰਾਂ ਦਾ ਪਾਣੀ ਛੱਡਤਾ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਵੀ ਹੁਣ ਤੁਹਾਨੂੰ ਮੈਂ ਝੂਠੇ ਕੇਸ 'ਚ ਫਸਾਊਂਗਾ ਤੇ ਅੰਦਰ ਗੇਰੂੰਗਾ ਤੇ ਤੁਹਾਡੀ ਜ਼ਮੀਨ ਤੇ ਖੇਤੀ ਭਾਨਾ ਸਿੱਧੂ ਤੋਂ ਕਰਾਊਂਗਾ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਘਰ ਬੈਠੇ ਬੰਦਿਆਂ ਤੇ ਕਿਵੇਂ ਪੁਲਿਸ ਪਰਚੇ ਕਰ ਸਕਦੀ ਹੈ? ਨਾ ਉਹਨਾਂ ਕੋਲ ਕੋਈ ਆਰਡਰ ਹੈ, ਨਾ ਕੁਛ ਹੈ, ਬਸ ਉਹ ਸਿਰਫ ਬਦਮਾਸ਼ੀ ਦੇ ਸਿਰ ਤੇ ਸਾਨੂੰ ਇੰਨਾ ਹਰਾਸ ਕਰ ਰਹੇ ਨੇ। ਅੱਜ 9 ਦਿਨ ਹੋ ਗਏ, ਅਸੀਂ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ। ਨਾ ਹੀ ਮਨਜੀਤ ਸਿੰਘ ਭੁੰਨਰਹੇੜੀ ਚੌਂਕੀ ਇੰਚਾਰਜ ਤੇ ਨਾ ਹੀ ਹਰਸ਼ਵੀਰ ਸੰਧੂ ਥਾਣਾ ਸਦਰ ਪਟਿਆਲਾ ਐਸਐਚਓ ਦੇ ਖਿਲਾਫ ਕੋਈ ਕਾਰਵਾਈ ਹੋਈ। ਨਾ ਹੀ ਪੁਲਿਸ, ਨਾ ਪ੍ਰਸ਼ਾਸਨ ਭਾਨਾ ਸਿੱਧੂ ਤੇ ਉਹਦੇ ਸਾਥੀਆਂ ਨੂੰ ਪਿੰਡ ਵਿੱਚੋਂ ਕੱਢ ਸਕੀ। ਉਹ ਸਾਰੇ ਪਿੰਡ ਵਿੱਚ ਰੌਲਾ ਪਾਉਂਦੇ ਫਿਰ ਰਹੇ ਹਨ ਕਿ ਹੁਣ ਇਹਨਾਂ ਨੂੰ ਚੱਕਾਂਗੇ ਤੇ ਇਹਨਾਂ ਨੂੰ ਮਾਰਾਂਗੇ। ਸਰਕਾਰ ਦੇ ਨੋਟਿਸ ਦੇ ਵਿੱਚ ਇਹ ਸਾਰੀ ਗੱਲ ਹੈ। ਮੌਜੂਦਾ ਸਰਕਾਰ ਤੇ ਪ੍ਰਸ਼ਾਸਨ ਤੇ ਪੁਲਿਸ ਸਾਰੇ ਇਹਨਾਂ ਦਾ ਸਾਥ ਦੇ ਰਹੇ ਹਨ। ਨਾ ਮੈਨੂੰ ਪੁਲਿਸ ਤੋਂ ਤੇ ਨਾ ਹੀ ਸਰਕਾਰ ਤੋਂ ਕੋਈ ਉਮੀਦ ਹੈ। ਮੈਂ ਆਪ ਸਭ ਜੀ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡਾ ਸਾਥ ਦਿਓ, ਸਾਡੀ ਜ਼ਮੀਨ ਤੇ ਸਾਡੀ ਜਾਨ ਬਚਾਓ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।